ਫਾਈਨੈਂਸ ਦੀ ਇੱਕ ਬੜੀ ਚੰਗੀ ਕਹਾਵਤ ਆ ਕਿ ਗਰੀਬ ਬੰਦਾ ਉਹ ਆ ਜੋ ਅਮੀਰ ਦਿਖਣ ਦੇ ਵਿੱਚ ਵਿਸ਼ਵਾਸ ਕਰਦਾ, ਨਾ ਕਿ ਅਮੀਰ ਬਣਨ ਦੇ ਵਿੱਚ ਤੇ ਅਮੀਰ ਬਣੇ ਰਹਿਣ ਦੇ ਵਿੱਚ ਵਿਸ਼ਵਾਸ ਕਰਦਾ। ਅਮੀਰ ਬਣਨਾ ਤੇ ਅਮੀਰ ਬਣੇ ਰਹਿਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਵਾ। ਸਭ ਤੋਂ ਪਹਿਲਾਂ ਤਾਂ ਇਹ ਸਮਝ ਲੈਣਾ ਜ਼ਰੂਰੀ ਹੈ। ਇਸ ਵੀਡੀਓ ਨੂੰ ਨਾ ਉਹ ਜਣਾ ਅਖੀਰ ਤੱਕ ਵੇਖੂਗਾ ਜੋ ਆਪਣੀ ਜ਼ਿੰਦਗੀ ਦੇ ਵਿੱਚ ਸੀਰੀਅਸ ਆ, ਜਿਹਨੇ ਵਾਕਈ ਹੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ। ਅਗਰ ਤੁਸੀਂ ਇੱਥੇ ਐਂਟਰਟੇਨ ਹੋਣ ਆਏ ਹੋ ਨਾ, ਤਾਂ ਮੈਂ ਕਹਿੰਦਾ ਕਿ ਤੁਸੀਂ ਇਸ ਵੀਡੀਓ ਨੂੰ ਇੱਥੇ ਹੀ ਛੱਡ ਕੇ ਜਾ ਸਕਦੇ ਹੋ, ਕਿਉਂਕਿ ਅਗਰ ਐਂਟਰਟੇਨ ਹੀ ਹੋਣਾ ਮਤਲਬ YouTube ਤੇ ਹੋਰ ਵੀ ਐਂਟਰਟੇਨਮੈਂਟ ਵਾਲਾ ਬਹੁਤ ਕੁਝ ਆ, ਤੁਸੀਂ ਉੱਥੇ ਜਾ ਸਕਦੇ ਹੋ। ਪਰ ਜੇ ਤੁਸੀਂ ਇਸ ਵੀਡੀਓ ਤੇ ਆਏ ਹੋ ਨਾ, ਤਾਂ ਤੁਸੀਂ ਵਾਕਈ ਹੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਕੁਝ ਬਣਨਾ ਚਾਹੁੰਦੇ ਹੋ, ਕੁਝ ਬਦਲਾਵ ਲਿਆਉਣਾ ਚਾਹੁੰਦੇ ਹੋ ਤੁਸੀਂ ਆਪਣੇ ਪਰਿਵਾਰ ਦੇ ਵਿੱਚ, ਉਹ ਬੰਦਾ ਇਸ ਵੀਡੀਓ ਨੂੰ ਅਖੀਰ ਤੱਕ ਵੇਖੂਗਾ, ਨਹੀਂ ਤਾਂ ਤੁਸੀਂ ਇਸ ਵੀਡੀਓ ਨੂੰ ਛੱਡ ਕੇ ਜਾ ਸਕਦੇ ਹੋ। ਸਭ ਤੋਂ ਪਹਿਲੀ ਗੱਲ, ਮਿਡਲ ਕਲਾਸ ਦਾ ਬੰਦਾ ਨਾ ਇਹ ਸੋਚਦਾ ਕਿ ਲੋਕ ਕੀ ਸੋਚਣਗੇ। ਉਸ ਦੀ ਸਾਰੀ ਕੋਸ਼ਿਸ਼, ਸਾਰੀ ਮਿਹਨਤ ਇਹ ਹੁੰਦੀ ਆ ਕਿ ਮੈਂ ਦਿਖਾਵਾ ਕਿੱਦਾਂ ਕਰਾਂ। ਅਮੀਰ ਦਿਖਣ ਦੇ ਵਿੱਚ ਉਹਦਾ ਪੂਰਾ ਜ਼ੋਰ ਹੁੰਦਾ ਵਾ ਕਿ ਇੱਕ ਵਾਰ ਤਾਂ ਨਾ ਮੈਂ ਫੋਰਚੂਨਰ ਗੱਡੀ ਲਿਆ ਕੇ ਖੜਾ ਦਾਂ ਤੇ ਬਾਅਦ ਦੇ ਵਿੱਚ ਮੈਂ ਚਾਹੇ ਕਿਸ਼ਤਾਂ ਭਰਦਾ ਹੀ ਮਰ ਜਾਵਾਂ। ਮਤਲਬ ਇੱਕ ਵਾਰ ਮਜ਼ਾ ਹੀ ਆਉਣਾ ਚਾਹੀਦਾ ਵਾ। ਇਨਸਟੈਂਟ ਗ੍ਰੈਟੀਫਿਕੇਸ਼ਨ ਦੇ ਪਿੱਛੇ ਇੱਕ ਮਿਡਲ ਕਲਾਸ ਬੰਦਾ ਭੱਜਦਾ ਕਿ ਅੱਜ ਇੱਕ ਵਾਰ ਤਾਂ ਨਾ ਮਜ਼ਾ ਹੀ ਆ ਜਾਵੇ ਕਿ ਵਾਹ ਫੋਰਚੂਨਰ ਗੱਡੀ, ਤੇ ਬਾਅਦ 'ਚੋਂ ਚਾਹੇ ਫੋਰਚੂਨਰ ਦੀਆਂ ਕਿਸ਼ਤਾਂ ਭਰਦੇ ਹੀ ਮਰ ਜਾਈਏ। ਬਾਅਦ 'ਚੋਂ ਇੰਨਾ ਵੀ ਨਹੀਂ ਪਤਾ ਕਿ ਉਹ ਫੋਰਚੂਨਰ ਨੇ ਤੇਲ ਕਿੰਨਾ ਖਾਣਾ, ਉਹਦੀ ਮੇਨਟੇਨੈਂਸ ਵੀ ਫਿਰ ਉਨੀ ਦੀ ਆ, ਕਿ ਅਸੀਂ ਉਹ ਚੀਜ਼ ਨੂੰ ਅਫੋਰਡ ਕਰ ਸਕਦੇ ਹਾਂ ਜਾਂ ਨਹੀਂ। ਇੱਕ ਬੰਦਾ ਕੀ ਦੇਖਦਾ ਵਾ ਕਿ ਕਿਸੇ ਨੇ 40 ਲੱਖ ਦੀ ਫੋਰਚੂਨਰ ਲੈਤੀ, ਉਹ ਦਿਖਾ ਰਿਹਾ ਵਾ ਤੇ ਮੈਂ ਤਾਂ ਆਪ ਕਿਸ਼ਤਾਂ ਤੇ ਜਾ ਕੇ ਫੋਰਚੂਨਰ ਚੱਕਣਾ ਚਾਹੁੰਦਾ। ਪਰ ਮੇਰਾ ਇੱਕ ਸਵਾਲ ਆ, ਜੋ ਫੋਰਚੂਨਰ ਲੈ ਕੇ ਆਇਆ ਨਾ, ਅਗਲੇ ਕੋਲ 10 ਕਰੋੜ ਆ, ਅਗਲਾ 10 ਫੋਰਚੂਨਰਾਂ ਖਰੀਦਣ ਦੀ ਔਕਾਤ ਰੱਖਦਾ ਤੇ 10 ਦੇ ਪਿੱਛੇ ਉਹਨੇ ਇੱਕ ਫੋਰਚੂਨਰ ਖਰੀਦੀ ਆ, ਤੇ ਸਾਡੀ ਇੱਕ ਫੋਰਚੂਨਰ ਦੀ ਵੀ ਔਕਾਤ ਨਹੀਂ ਹੁੰਦੀ, ਇੱਕ ਨੂੰ ਵੀ ਅਸੀਂ ਕਿਸ਼ਤਾਂ ਤੇ ਚੱਕ ਕੇ ਲੈ ਕੇ ਆਉਂਦੇ ਹਾਂ। ਕਿਉਂਕਿ ਮਿਡਲ ਕਲਾਸ ਬੰਦੇ ਦਾ ਨਾ ਸਾਰਾ ਜ਼ੋਰ ਲੱਗਿਆ ਹੁੰਦਾ ਵਾ ਅਮੀਰ ਦਿਖਣ ਦੇ ਵਿੱਚ, ਨਾ ਕਿ ਅਮੀਰ ਬਣਨ ਦੇ ਵਿੱਚ। 12,000 ਕਰੋੜ ਦੀ ਨੈਟਵਰਥ ਰੱਖਣ ਵਾਲਾ ਸ਼ਾਹਰੁਖ ਖਾਨ, ਉਹ ਆਸਾਨੀ ਦੇ ਨਾਲ ਨਾ ਆਪਣਾ ਪਲੇਨ ਖਰੀਦ ਸਕਦਾ ਵਾ, ਆਪਣਾ ਪ੍ਰਾਈਵੇਟ ਜੈਟ ਖਰੀਦ ਸਕਦਾ। ਪਰ ਸ਼ਾਹਰੁਖ ਖਾਨ ਦਾ ਇਹ ਬਿਆਨ ਹੁੰਦਾ ਵਾ ਕਿ ਜਦੋਂ ਵੀ ਮੇਰੇ ਕੋਲ ਪੈਸਾ ਆਉਂਦਾ ਵਾ, ਮੇਰੇ ਕੋਲ ਦੋ ਆਪਸ਼ਨ ਹੁੰਦੇ ਆ, ਜਾਂ ਤਾਂ ਮੈਂ ਉਹਨੂੰ ਇਨਵੈਸਟ ਕਰਦਾ, ਕਿਸੇ ਫਿਲਮ ਦੀ ਪ੍ਰੋਡਕਸ਼ਨ ਦੇ ਵਿੱਚ ਲਾ ਦੇਵਾਂ, ਜਾਂ ਫਿਰ ਕਿਸੇ ਸਟਾਕ ਦੇ ਵਿੱਚ, ਕਿਸੇ ਬ੍ਰਾਂਡ ਦੇ ਵਿੱਚ ਲਗਾ ਦਾਂ ਕਿ ਮੈਨੂੰ ਹੋਰ ਪੈਸਾ ਆ ਸਕੇ, ਜਾਂ ਫਿਰ ਮੈਂ ਉਹਦਾ ਜਹਾਜ਼ ਖਰੀਦ ਸਕਾਂ। ਮਤਲਬ 12,000 ਕਰੋੜ ਦਾ ਬੰਦਾ ਇਹ ਸੋਚਦਾ ਵਾ ਕਿ ਮੈਂ 400 ਕਰੋੜ ਦਾ ਪਲੇਨ ਲਵਾਂ ਜਾਂ ਨਾ ਲਵਾਂ। ਅੱਜ ਜੇ ਸ਼ਾਹਰੁਖ ਖਾਨ ਚਾਹਵੇ ਤਾਂ ਉਹ 20 ਪਲੇਨ ਖੜਾ ਸਕਦਾ ਵਾ, 20 ਪ੍ਰਾਈਵੇਟ ਜੈਟ ਖੜਾ ਸਕਦਾ। 12,000 ਕਰੋੜ ਦਾ ਬੰਦਾ ਇਹ ਸੋਚ ਰਿਹਾ ਕਿ ਪੈਸਾ ਆਉਣ ਨਾਲ ਮੈਂ ਉਹਨੂੰ ਇਨਵੈਸਟ ਕਰਾਂ ਜਾਂ ਫਿਰ ਮੈਂ ਪਲੇਨ ਖਰੀਦਾਂ, ਜਹਾਜ਼ ਖਰੀਦਾਂ। ਪਰ ਅਸੀਂ ਕੀ ਕਰਦੇ ਹਾਂ? ਸਾਡੇ ਕੋਲ ਨਾ ਜੇ 1 ਲੱਖ ਆ ਜਾਵੇ, ਅਸੀਂ ਸੋਚਦੇ ਹਾਂ ਕਿ ਅਸੀਂ ਪਤਾ ਨਹੀਂ ਕੀ ਹੀ ਖਰੀਦ ਲਈਏ, ਅਸੀਂ ਗੱਡੀਆਂ ਖਰੀਦ ਲਈਏ, ਕਾਰਾਂ ਖਰੀਦ ਲਈਏ, ਅਸੀਂ ਸਾਰਾ ਕੁਝ ਬਸ ਉਹਨੂੰ ਉਡਾ ਦਈਏ। ਤਾਂ ਇਦਾਂ ਇੱਕ ਅਮੀਰ ਬੰਦਾ ਸੋਚਦਾ, ਇੱਕ ਕਰੋੜਪਤੀ ਬੰਦਾ ਸੋਚਦਾ ਵਾ ਕਿ ਮੈਂ ਕੀ ਅਫੋਰਡ ਕਰ ਸਕਦਾ ਤੇ ਮੈਂ ਕੀ ਖਰੀਦ ਸਕਦਾ। ਮੇਰਾ ਖੁਦ ਦਾ ਡ੍ਰੀਮ ਆ ਕਿ ਮੈਂ ਇੱਕ ਦਿਨ ਨਾ ਰੋਲਸ ਰੋਇਸ ਗੱਡੀ ਲਵਾਂ, ਪਰ ਮੈਂ ਨਾ 10 ਕਰੋੜ ਦੀ ਰੋਲਸ ਰੋਇਸ ਗੱਡੀ ਉਦੋਂ ਨਹੀਂ ਲਊਂਗਾ ਜਦੋਂ ਮੇਰੀ ਜੇਬ ਦੇ ਵਿੱਚ 10 ਕਰੋੜ ਆਏ। ਮੇਰਾ ਸੋਚਣ ਦਾ ਵੇ ਇਦਾਂ, ਮੈਂ ਕਹਿੰਦਾ ਕਿ ਤੁਸੀਂ ਵੀ ਇਦਾਂ ਸੋਚੋ। ਮੈਂ ਇਦਾਂ ਸੋਚਦਾ ਕਿ ਇੱਕ ਦਿਨ ਮੇਰੀ ਨੈਟਵਰਥ ਇੰਨੀ ਹੋਵੇ ਕਿ ਮੈਂ 10 10 ਕਰੋੜ ਦੀਆਂ ਗੱਡੀਆਂ ਖਰੀਦ ਸਕਾਂ। ਇੱਕ ਦਿਨ ਨਾ ਮੇਰੀ ਨੈਟਵਰਥ ਇੱਥੇ ਤੱਕ ਹੋਊਗੀ ਕਿ ਮੈਂ ਇੱਕ ਰੋਲਸ ਰੋਇਸ ਤਾਂ ਕੀ, ਮੈਂ 10 ਰੋਲਸ ਰੋਇਸਾਂ ਖਰੀਦ ਸਕਦਾ। ਤੇ 10 ਰੋਲਸ ਰੋਇਸ ਖਰੀਦਣ ਦੀ ਔਕਾਤ ਰੱਖਣ ਵਾਲਾ ਅਰਵਿੰਦਰ ਸਿੰਘ ਇੱਕ ਰੋਲਸ ਰੋਇਸ ਖਰੀਦ ਰਿਹਾ। ਕਿਉਂਕਿ ਮੈਂ ਇਕੱਲੀ ਇਹ ਨਹੀਂ ਕਿ ਜਦੋਂ ਮੇਰੇ ਕੋਲ 10 ਕਰੋੜ ਆਇਆ ਤੇ ਮੈਂ 10 ਕਰੋੜ ਦੀ ਰੋਲਸ ਰੋਇਸ ਚੱਕ ਲਿਆ। ਮੈਂ ਇਹ ਵੀ ਦੇਖਣਾ ਕਿ ਜਿਹੜੀ ਇੰਨੀ ਲਗਜ਼ੂਰੀਅਸ ਗੱਡੀ ਆ, ਉਹ ਗੱਡੀ ਨੇ ਤੇਲ ਵੀ ਉਨੇ ਦਾ ਖਾਣਾ, ਉਹ ਗੱਡੀ ਦੀ 6 ਮਹੀਨੇ ਦੇ ਮੇਨਟੇਨੈਂਸ ਹੀ 4 ਲੱਖ ਦੀ ਆ। ਮੈਂ ਇਕੱਲਾ ਇਹ ਨਹੀਂ ਕਿ ਇੱਕ ਵਾਰ ਰੋਲਸ ਰੋਇਸ ਨੂੰ ਵੇਖ ਕੇ ਸਵਾਦ ਹੀ ਆ ਗਿਆ, ਮੈਂ ਬਾਅਦ ਵਿੱਚ ਵੀ ਵੇਖਣਾ। ਜੋ ਬੰਦਾ ਲੌਂਗ ਵਿਜ਼ਨ ਰੱਖਦਾ ਵਾ ਨਾ, ਉਹ ਬੰਦਾ ਹਮੇਸ਼ਾ ਕਾਮਯਾਬ ਹੁੰਦਾ ਵਾ। ਤਾਂ ਮੈਂ ਇੱਥੇ ਇੱਕ ਸ਼ਿੰਦੇ ਨਾਮ ਦੇ ਮੁੰਡੇ ਦੀ ਐਗਜ਼ਾਮਪਲ ਦੇਣਾ ਚਾਹੁੰਦਾ। ਅਗਰ ਅੱਜ ਸ਼ਿੰਦਾ ਲੌਂਗ ਵਿਜ਼ਨ ਰੱਖਦਾ ਵਾ ਨਾ, ਉਹ ਚਾਹੇ ਕਿਸੇ ਕੰਪਨੀ ਦੇ ਵਿੱਚ ਝਾੜੂ ਹੀ ਮਾਰ ਰਿਹਾ, ਉਹ ਕਿਸੇ ਓਨਰ ਦੇ ਕੈਬਿਨ ਦੇ ਵਿੱਚ ਜਾ ਕੇ ਝਾੜੂ ਮਾਰ ਰਿਹਾ ਵਾ, ਪਰ ਉਹ ਕੀ ਦੇਖਦਾ ਵਾ? ਉਹ ਇਹ ਐਨਾਲਾਈਜ਼ ਕਰ ਰਿਹਾ ਕਿ ਮੇਰੇ ਓਨਰ ਨੇ, ਜੋ ਇਸ ਕੰਪਨੀ ਦਾ ਮਾਲਕ ਆ, ਉਸਨੇ ਇਸ ਕੰਪਨੀ ਨੂੰ ਕਿਵੇਂ ਕਰੋੜਾਂ ਦਾ ਬਿਜ਼ਨਸ ਬਣਾਇਆ ਹੋਇਆ, ਕਿਵੇਂ ਉਹ ਆਪਣੇ ਪ੍ਰੋਡਕਟ ਦੀ ਮਾਰਕੀਟਿੰਗ ਕਰ ਰਿਹਾ, ਕਿਵੇਂ ਇੱਕ ਬਿਜ਼ਨਸ ਚੱਲਦਾ, ਕਿੱਦਾਂ ਪੈਸੇ ਨੂੰ ਇਨਵੈਸਟ ਕੀਤਾ ਜਾਂਦਾ ਵਾ। ਤਾਂ ਮੈਂ ਕਹਿੰਦਾ ਕਿ ਲੋਕਾਂ ਦੀ ਨਜ਼ਰ ਦੇ ਵਿੱਚ ਸ਼ਿੰਦਾ 10,000 ਕਮਾ ਰਿਹਾ, ਪਰ ਸ਼ਿੰਦਾ ਆਪਣੀ ਨਜ਼ਰ ਦੇ ਵਿੱਚ ਕਰੋੜਪਤੀ ਬਣ ਰਿਹਾ, ਕਿਉਂਕਿ ਸ਼ਿੰਦਾ ਕੁਛ ਨਾ ਕੁਛ ਸਿੱਖ ਰਿਹਾ। ਇੱਕ ਮਿਡਲ ਕਲਾਸ ਦੇ ਵਿੱਚ ਕੀ ਭਰਮ ਹੁੰਦਾ ਵਾ ਕਿ 12ਵੀਂ ਤੋਂ ਬਾਅਦ ਜਦੋਂ ਪੜ੍ਹਾਈ ਕਰ ਲਈ, ਉਦੋਂ ਅਸੀਂ ਸਿੱਖਣਾ ਹੀ ਬੰਦ ਕਰ ਦਿੰਦੇ ਹਾਂ। ਮੁਕੇਸ਼ ਅੰਬਾਨੀ ਸਾਹਿਬ ਅੱਜ ਵੀ ਸਿੱਖ ਰਹੇ ਆ। ਸ਼ਾਹਰੁਖ ਖਾਨ ਵਰਗੇ 12,000 ਕਰੋੜ ਦੀ ਨੈਟਵਰਥ ਰੱਖਣ ਵਾਲਾ ਅੱਜ ਵੀ ਬੁੱਕਸ ਨੂੰ ਪੜ੍ਹਦਾ, ਅੱਜ ਵੀ ਸਿੱਖ ਰਿਹਾ ਕਿ ਬਿਜ਼ਨਸ ਕਿਵੇਂ ਚੱਲਦਾ ਵਾ, ਕਿੱਦਾਂ ਦੀ ਮਾਰਕੀਟ ਦੇ ਵਿੱਚ ਵੈਲਿਊ ਆ ਰਹੀ ਹੈ, ਕੀ ਮਾਰਕੀਟ ਦੇ ਵਿੱਚ ਆ ਰਿਹਾ, ਕਿੱਦਾਂ ਅਸੀਂ ਬਿਜ਼ਨਸ ਨੂੰ ਮੋਲਡ ਕਰੀਏ ਉਸ ਹਿਸਾਬ ਨਾਲ। ਇੱਕ ਬਿਜ਼ਨਸਮੈਨ ਸਿੱਖਦਾ ਰਹਿੰਦਾ।
ਤਾਂ ਮੈਂ ਸ਼ਿੰਦੇ ਨੂੰ ਇਹ ਐਡਵਾਈਸ ਕਰਨਾ ਚਾਹੁੰਦਾ ਵਾਂ ਕਿ ਉਹ ਕਦੇ ਵੀ ਸਿੱਖਣਾ ਬੰਦ ਨਾ ਕਰੇ। ਅਗਰ ਉਹ 9 to 5 job ਜਾਂਦਾ ਵਾ ਨਾ, ਅਗਰ ਉਹ 10,000 ਦੀ ਜੌਬ ਕਰਦਾ, 9 to 5 ਉਹਦਾ ਘਰ ਚੱਲਦਾ, ਪਰ 5 to 9 Shinda ਕੀ ਕਰਦਾ ਵਾ, ਉਹ ਚੀਜ਼ ਡਿਸਾਈਡ ਕਰਦੀ ਹੈ ਕਿ ਸ਼ਿੰਦਾ ਅੱਗੇ ਤੱਕ ਕਿੱਥੇ ਜਾਊਗਾ। ਵੀ ਅਗਰ ਸ਼ਿੰਦਾ ਇਹ ਸੋਚ ਰਿਹਾ ਵਾ ਨਾ ਕਿ ਮੈਂ ਅੱਜ 10,000 ਕਮਾ ਰਿਹਾ, ਪਰ ਮੈਂ ਇਹ ਦੇਖ ਰਿਹਾ ਕਿ ਉਸ ਓਨਰ ਨੇ ਇਸ ਕੰਪਨੀ ਨੂੰ ਕਿਵੇਂ ਕਰੋੜਾਂ ਤੱਕ ਪਹੁੰਚਾਇਆ ਹੋਇਆ, ਮਾਰਕੀਟਿੰਗ ਕਿੱਦਾਂ ਕੀਤੀ ਜਾਂਦੀ ਹੈ, ਕਿੱਦਾਂ ਉਸ ਓਨਰ ਨੇ ਲੱਖਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੋਇਆ ਵਾ, ਕਿੱਦਾਂ ਮੈਂ ਵੀ ਆਪਣੀ ਇੱਕ ਕੰਪਨੀ ਖੜ੍ਹੀ ਕਰ ਸਕਦਾ। ਤਾਂ ਮੈਂ ਕਹਿੰਦਾ ਕਿ ਸ਼ਿੰਦਾ 10,000 ਕਮਾਉਣ ਦੀ ਯਾਤਰਾ ਦੇ ਵਿੱਚ ਨਾ ਉਹ ਬੰਦਾ ਕਰੋੜਾਂ ਦਾ ਬਣ ਰਿਹਾ ਕਿ ਅੱਜ ਚਾਹੇ ਮੈਂ 10,000 ਕਮਾ ਰਿਹਾ, ਪਰ ਕੱਲ੍ਹ ਨੂੰ ਆਉਣ ਵਾਲਾ ਕਰੋੜਪਤੀ ਕੱਲ੍ਹ ਦਾ ਮੈਂ ਹੀ ਹਾਂ। ਇੱਕ ਮਿਡਲ ਕਲਾਸ ਬੰਦਾ ਨਾ ਇਹ ਨਹੀਂ ਸੋਚਦਾ। ਇੱਕ ਮਿਡਲ ਕਲਾਸ ਦੇ ਬੰਦੇ ਨੂੰ ਨਾ ਅੱਜ ਦਾ ਸਵਾਦ ਚਾਹੀਦਾ ਕਿ ਅੱਜ ਸਵਾਦ ਆਉਣਾ ਚਾਹੀਦਾ, ਕੱਲ੍ਹ ਨੂੰ ਅਸੀਂ ਚਾਹੇ ਬੁਰੀ ਤਰੀਕੇ ਦੇ ਨਾਲ ਨਾ ਬਰਬਾਦ ਹੋ ਜਾਈਏ, ਉਹ ਬਰਬਾਦ ਹੋਣ ਨੂੰ ਤਿਆਰ ਹੈ ਕਿਉਂਕਿ ਉਹ ਬਰਬਾਦੀ ਉਸ ਨੂੰ ਦਿਖ ਨਹੀਂ ਰਹੀ। ਮੈਂ ਕਹਿਣਾ ਕਿ ਅੱਜ ਅਗਰ ਸ਼ਿੰਦਾ ਔਖਾ ਵੀ ਹੋ ਰਿਹਾ, ਅੱਜ ਅਗਰ ਉਸ ਦਾ ਮਾੜਾ ਸਮਾਂ ਵੀ ਹੈ ਨਾ, ਪਰ ਉਸ ਨੂੰ ਪਤਾ ਵਾ ਕਿ ਉਹ ਕੀ ਬਣ ਰਿਹਾ ਵਾ। 2027 ਦੇ ਵਿੱਚ, 2028 ਦੇ ਵਿੱਚ ਉਹ ਕਰੋੜਪਤੀ ਬਣ ਰਿਹਾ ਵਾ। ਤਾਂ ਇੱਕ ਜਿਹੜਾ ਕਰੋੜਪਤੀ ਬੰਦਾ ਹੁੰਦਾ ਵਾ ਨਾ, ਉਹ ਇੱਕ ਲੌਂਗ ਟਰਮ ਵਿਜ਼ਨ ਲੈ ਕੇ ਚੱਲਦਾ। ਸਭ ਤੋਂ ਪਹਿਲਾਂ ਤਾਂ ਨਾ ਇੱਕ ਮੈਂ ਸ਼ਿੰਦੇ ਨਾਮ ਦੇ ਮੁੰਡੇ ਦੀ ਐਗਜ਼ਾਮਪਲ ਲੈਤੀ ਹੋਈ ਆ, ਜੋ ਕਿ ਆਉਣ ਵਾਲਾ ਕਰੋੜਪਤੀ ਆ, ਜੋ ਕਿ 3-4 ਸਾਲ ਦੇ ਵਿੱਚ ਕਰੋੜਪਤੀ ਬਣਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਨਾ ਮੈਂ ਸ਼ਿੰਦੇ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਸੁਸਾਇਟੀ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਜਦੋਂ ਤੁਸੀਂ ਪੜ੍ਹਾਈ ਕਰ ਲਈ, ਉਹ ਤੋਂ ਬਾਅਦ ਤੁਸੀਂ ਪੜ੍ਹਨਾ ਅਸੀਂ ਬੰਦ ਕਰ ਦਿੰਦੇ ਹਾਂ, ਉਹ ਤੋਂ ਬਾਅਦ ਅਸੀਂ ਸਿੱਖਣਾ ਬੰਦ ਕਰ ਦਿੰਦੇ ਹਾਂ। ਪਰ ਇੱਕ ਬਿਜ਼ਨਸਮੈਨ ਨੇ ਬਿਜ਼ਨਸ ਕਿਵੇਂ ਚਲਾਇਆ ਹੋਇਆ, ਉਹ ਹਰ ਸਾਲ ਸਿੱਖਦਾ, ਉਹ ਹਰ ਸਾਲ ਮਾਰਕੀਟ ਨੂੰ ਸਟੱਡੀ ਕਰਦਾ ਕਿ ਕਿੱਦਾਂ ਦੇ ਪ੍ਰੋਡਕਟ ਆ ਰਹੇ ਆ, ਕਿੱਦਾਂ ਦੇ ਲੋਕਾਂ ਦੀ ਸੋਚ ਬਣ ਰਹੀ ਆ, ਕਿੱਦਾਂ ਦੀ ਲੋਕਾਂ ਦੀ ਸਾਈਕੋਲੋਜੀ ਬਣ ਰਹੀ ਆ, ਤੇ ਮੈਂ ਲੋਕਾਂ ਨੂੰ ਉਹ ਚੀਜ਼ ਦੇਵਾਂ। ਕਿੱਦਾਂ ਅਗਰ ਅੱਜ ਮੇਰੇ ਕੋਲ 1 ਲੱਖ ਕਸਟਮਰ ਨੇ, ਕੱਲ੍ਹ ਨੂੰ ਮੈਂ 2 ਲੱਖ ਕਸਟਮਰ ਕਰਾਂ, 3 ਲੱਖ ਕਸਟਮਰ ਕਰਾਂ। ਇੱਕ ਬਿਜ਼ਨਸਮੈਨ ਦੀ ਨਾ ਗਰੋਥ ਵਾਲੀ ਸੋਚ ਹੁੰਦੀ ਆ। ਅਗਰ ਅੱਜ ਸ਼ਿੰਦਾ ਨਾ 10,000 ਦੀ ਜੌਬ ਕਰ ਰਿਹਾ ਤੇ ਉਹ 10,000 ਦੇ ਵਿੱਚ ਬਹੁਤ ਖੁਸ਼ ਆ, ਵੱਧ ਤੋਂ ਵੱਧ ਉਹਦੀ ਮਿਹਨਤ ਕੀ ਹੋਣੀ ਹੈ ਕਿ ਮੈਂ 20,000 ਕਮਾ ਲਵਾਂ, ਮੈਂ ਮੈਨੇਜਰ ਬਣ ਜਾਵਾਂ, ਸੁਪਰਵਾਈਜ਼ਰ ਬਣ ਜਾਵਾਂ, ਤਾਂ ਉਹ ਕਦੇ ਵੀ ਨਾ ਕਰੋੜਪਤੀ ਬਣ ਹੀ ਨਹੀਂ ਸਕਦਾ, ਕਿਉਂਕਿ ਉਸ ਦੀ ਗਰੋਥ ਵਾਲੀ ਮਾਈਂਡਸੈਟ ਹੈਗਾ ਹੀ ਨਹੀਂ। ਉਹ ਆਪਣੇ ਆਪ ਨੂੰ ਇੱਕ ਪੁਆਇੰਟ ਤੇ ਸੈਟਲ ਕਰਨਾ ਚਾਹੁੰਦਾ ਵਾ, ਪਰ ਇੱਕ ਬਿਜ਼ਨਸਮੈਨ ਨਾ ਆਪਣੇ ਆਪ ਨੂੰ ਇੱਕ ਪੁਆਇੰਟ ਤੇ ਸੈਟਲ ਨਹੀਂ ਕਰਨਾ ਚਾਹੁੰਦਾ। ਉਹਦੀ ਸੋਚ ਗਰੋਥ ਵਾਲੀ ਹੁੰਦਾ ਕਿ ਮੈਂ ਗਰੋ ਕਿੱਦਾਂ ਕਰਾਂ। ਉਹ ਸਿੱਖਦਾ ਵਾ, ਉਹ ਪੜ੍ਹਦਾ ਵਾ, ਕਿਤਾਬਾਂ ਨੂੰ ਪੜ੍ਹਨਾ ਪੈਂਦਾ ਵਾ, ਮਾਰਕੀਟ ਨੂੰ ਐਨਾਲਾਈਜ਼ ਕਰਨਾ ਪੈਂਦਾ। ਤਾਂ ਮੈਂ ਸ਼ਿੰਦੇ ਨੂੰ ਨਾ, ਜਿੰਨੇ ਵੀ ਲੋਕ ਮੈਨੂੰ ਇਸ ਵੀਡੀਓ ਦੇ ਵਿੱਚ ਸੁਣ ਰਹੇ ਆ, ਜੋ ਕਿ ਆਪਣੇ ਕਰੀਅਰ ਨੂੰ ਲੈ ਕੇ ਸੀਰੀਅਸ ਨੇ, ਕੁਝ ਕਰਨਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਤਾਂ ਸਿੱਖਣਾ ਨਾ ਬੰਦ ਕਰੋ।
ਦੇਖੋ ਕਿ ਜਿੱਥੇ ਵੀ ਤੁਸੀਂ ਜੌਬ ਕਰਦੇ ਹੋ, ਮੈਂ ਕਹਿਣਾ ਕਿ ਅੱਜ ਅਗਰ ਸ਼ਿੰਦਾ ਅਗਰ ਇੱਕ ਵੇਟਰ ਦਾ ਵੀ ਕੰਮ ਕਰ ਰਿਹਾ ਵਾ ਨਾ, ਉਹ ਚਾਹ ਵਰਤਾ ਰਿਹਾ ਵਾ, ਲੋਕਾਂ ਨੂੰ ਲੱਗ ਰਿਹਾ ਕਿ ਚਾਹ ਵਰਤਾ ਰਿਹਾ ਵਾ, ਪਰ ਨਾ ਜੇ ਉਹ ਆਪਣੇ ਮਾਲਕ ਨੂੰ ਸਟੱਡੀ ਕਰ ਰਿਹਾ ਵਾ, ਉਹ ਜਦੋਂ ਚਾਹ ਵਰਤਾ ਰਿਹਾ ਵਾ, ਉਹ ਵੇਖ ਰਿਹਾ ਕਿ ਉਹਦਾ ਮਾਲਕ ਜੋ ਉਸ ਰੈਸਟੋਰੈਂਟ ਦਾ, ਉਸ ਫਰੈਂਚਾਈਜ਼ ਦਾ ਮਾਲਕ ਆ, ਉਹ ਬਿਜ਼ਨਸ ਦੀਆਂ ਮੀਟਿੰਗਸ ਦੇ ਵਿੱਚ ਕੀ ਗੱਲਾਂ ਕਰਦੇ ਨੇ, ਕਿਵੇਂ ਦਾ ਉਹਨਾਂ ਦਾ ਬਿਜ਼ਨਸ ਦਾ ਮਾਈਂਡਸੈਟ ਆ। ਮੈਂ ਕਹਿੰਦਾ ਕਿ ਚਾਹ ਵਰਤਾਉਂਦਾ ਵਰਤਾਉਂਦਾ ਵੀ ਉਹ ਬੰਦਾ ਕਰੋੜਾਂ ਦਾ ਬਣ ਰਿਹਾ ਵਾ। ਇਸ ਤਰੀਕੇ ਨਾਲ ਇੱਕ ਬਿਜ਼ਨਸਮੈਨ, ਇੱਕ ਅਰਬਪਤੀ ਬੰਦਾ, ਇੱਕ ਕਰੋੜਪਤੀ ਬੰਦਾ ਇਹ ਸੋਚਦਾ ਕਿ ਅੱਜ ਮੈਂ ਅਗਰ ਇੱਥੇ ਆ ਨਾ, ਉਹ ਅੱਜ ਦਾ ਪੇਨ ਨਹੀਂ ਵੇਖਦਾ, ਉਹ ਕੱਲ੍ਹ ਦਾ ਪਲੈਜ਼ਰ ਵੇਖਦਾ ਵਾ। ਪਰ ਇੱਕ ਗਰੀਬ ਬੰਦਾ ਕੌਣ ਆ ਜਿਹਨੂੰ ਅੱਜ ਸਵਾਦ ਚਾਹੀਦਾ, ਕੱਲ੍ਹ ਨੂੰ ਉਹ ਚਾਹੇ ਬਰਬਾਦ ਹੋ ਜਾਵੇ, ਉਹਨੂੰ ਉਸ ਤੇ ਤੱਕ ਕੋਈ ਮਤਲਬ ਨਹੀਂ ਹੁੰਦਾ। ਕਿਉਂਕਿ ਮਿਡਲ ਕਲਾਸ ਦੇ ਬੰਦੇ ਨੂੰ ਨਾ ਐਜੂਕੇਸ਼ਨ ਹੀ ਇੱਦਾਂ ਦੀ ਦਿੱਤੀ ਜਾਂਦੀ ਆ ਕਿ ਉਹਦਾ ਇੱਕ ਪ੍ਰੋਬਲਮ ਸੋਲਵਿੰਗ ਮਾਈਂਡਸੈਟ ਬਣੇ ਹੀ ਨਾ। ਅਗਰ ਅੱਜ ਸਾਡੇ ਬੱਚਿਆਂ ਨੂੰ ਨਾ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਜੂਨ ਦੀਆਂ ਛੁੱਟੀਆਂ ਦਾ ਕੰਮ ਪਤਾ ਕੀ ਮਿਲਦਾ ਵਾ? ਆਹ 30 ਲਿਖਾਈਆਂ ਕਰ ਲਓ, ਆਹ ਤੁਸੀਂ ਰੱਟੇ ਮਾਰ ਕੇ ਆਉਣੇ ਆ। ਮੈਂ ਕਹਿੰਦਾ ਕਿ ਉਹਦੇ ਵਿੱਚ ਪ੍ਰੋਬਲਮ ਸੋਲਵਿੰਗ ਸਕਿੱਲ ਕਿੱਥੇ ਐਡ ਹੋਇਆ? ਪਰ ਫਿਨਲੈਂਡ ਦਾ ਐਜੂਕੇਸ਼ਨ ਸਿਸਟਮ ਨਾ, ਜਦੋਂ ਉਹਨਾਂ ਨੂੰ ਬ੍ਰੇਕ ਹੁੰਦੀ ਹੈ ਨਾ ਪੜ੍ਹਾਈ ਤੋਂ, ਉਹਨਾਂ ਨੂੰ ਵਰਲਡ ਟੂਰ ਕਰਾਏ ਜਾਂਦੇ ਆ, ਉਹਨਾਂ ਨੂੰ ਰੀਅਲ ਵਰਲਡ ਦਿਖਾਇਆ ਜਾਂਦਾ ਵਾ ਕਿ ਦੁਨੀਆ ਦੇ ਵਿੱਚ ਪੋਲਿਊਸ਼ਨ ਹੋ ਰਿਹਾ ਵਾ, ਪੋਲਿਊਸ਼ਨ ਨੂੰ ਕਿੱਦਾਂ ਘਟਾਇਆ ਜਾਵੇ, ਕਿੱਦਾਂ ਇਲੈਕਟ੍ਰਿਕ ਕਾਰਸ ਪ੍ਰੋਡਿਊਸ ਕੀਤੀਆਂ ਜਾਣ, ਕਿੱਦਾਂ ਰੋਬੋਟਸ ਦੇ ਨਾਲ ਅਸੀਂ ਕਿਸੇ ਲੋਕਾਂ ਦੀ ਹੈਲਪ ਕਰ ਸਕਦੇ ਹਾਂ, ਫਾਰਮਿੰਗ ਕਿੱਦਾਂ ਕੀਤੀ ਜਾਂਦੀ ਹੈ ਰੋਬੋਟਸ ਦੇ ਨਾਲ, ਇੱਦਾਂ ਦੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ ਫਿਨਲੈਂਡ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ। ਪਰ ਸਾਨੂੰ ਅਕਬਰ ਦੇ ਜਨਮ ਹੀ ਪੜ੍ਹਾਈ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ ਮੈਂ ਐਜੂਕੇਸ਼ਨ ਸਿਸਟਮ ਦੀ ਮਿਨਿਸਟਰੀ ਨੂੰ ਕਿ ਜੋ ਅਸੀਂ ਪੜ੍ਹਦੇ ਰਹੇ ਹਾਂ ਕਿ a plus b the whole square is equal to a square plus b square plus 2ab, ਉਹ ਜ਼ਿੰਦਗੀ ਵਿੱਚ ਕਿੱਥੇ ਕੰਮ ਆਇਆ ਬਈ? ਇੱਕ ਬੱਚੇ ਨੂੰ 10ਵੀਂ ਤੋਂ ਬਾਅਦ ਸੋਚਣਾ ਪੈਂਦਾ ਕਿ ਉਹਨੇ ਜ਼ਿੰਦਗੀ ਦੇ ਵਿੱਚ ਕਰਨਾ ਕੀ ਆ। ਤਾਂ ਮੇਰਾ ਇੱਕ ਸਵਾਲ ਆ ਕਿ ਹੁਣ ਤੱਕ 10 ਸਾਲਾਂ ਤੱਕ ਉਹ ਬੱਚਾ ਫਿਰ ਕਰਦਾ ਕੀ ਰਿਹਾ ਬਈ, ਜਿਹਨੂੰ 10ਵੀਂ ਤੋਂ ਬਾਅਦ ਸੋਚਣਾ ਪੈਂਦਾ? ਮਤਲਬ ਹੁਣ ਤੱਕ ਤਾਂ ਉਸ ਬੱਚੇ ਦੇ ਲਈ ਉਹੀ ਦੁਨੀਆ ਸੀ, ਉਹਦੇ ਲਈ ਸਕੂਲ ਜਾਣਾ, ਸਕੂਲ ਤੋਂ ਆਉਣਾ, ਰੱਟੇ ਮਾਰ ਲੈਣੇ, ਹੋਮਵਰਕ ਕਰਨਾ, ਜਿਹਦਾ ਉਹਨੂੰ ਪਤਾ ਵੀ ਨਹੀਂ ਕਿ ਮੇਰੀ ਲਾਈਫ ਦੇ ਵਿੱਚ ਕੀ ਯੋਗਦਾਨ ਆ, ਉਹਦੇ ਲਈ ਤਾਂ ਉਹੀ ਦੁਨੀਆ ਸੀ 10 ਸਾਲ ਦੇ ਲਈ। ਪਰ 10 ਸਾਲ ਬਾਅਦ ਜਦੋਂ ਇੱਕਦਮ ਦੁਨੀਆ ਚੇਂਜ ਹੋ ਗਈ, ਤਾਂ ਉਹਨੂੰ ਜੋ ਵੀ ਆਪਸ਼ਨ ਮਿਲਦੇ ਆ, ਉਹਨੂੰ ਉਹੀ ਆਪਸ਼ਨ ਲੈਣੇ ਪੈਂਦੇ। ਪਰ ਮੇਰਾ ਇੱਕ ਸਵਾਲ ਆ ਐਜੂਕੇਸ਼ਨ ਮਿਨਿਸਟਰੀ ਨੂੰ ਕਿ ਕਿਉਂ ਨਾ 10 ਸਾਲ ਤੱਕ ਉਹਨੂੰ ਇੱਕ ਸਕਿੱਲ ਤੇ ਫੋਕਸ ਕਰਾਇਆ ਜਾਵੇ। ਅਗਰ ਅੱਜ ਵਿਰਾਟ ਕੋਹਲੀ ਦਾ ਬੈਟ ਤੋੜ ਕੇ ਉਹਨੂੰ ਕਿਹਾ ਜਾਵੇ ਕਿ ਤੂੰ ਸਾਈਨ ਥੀਟਾ ਕੋਸ ਥੀਟਾ ਪੜ੍ਹ, ਤੂੰ ਅਕਬਰ ਦੇ ਜਨਮ ਪੜ੍ਹ, ਵੀ ਉਹ ਤਾਂ ਰੋਡ ਤੇ ਆ ਜਾਊਗਾ।
ਉਹਨੂੰ ਪਤਾ ਹੀ ਨਹੀਂ ਲੱਗਣਾ ਕਿ ਮੇਰਾ ਕਰੀਅਰ ਤਾਂ ਬੈਟਿੰਗ ਦੇ ਵਿੱਚ ਸੀ, ਮੇਰਾ ਕਰੀਅਰ ਤਾਂ ਕ੍ਰਿਕਟ ਦੇ ਵਿੱਚ ਸੀ। ਅੱਜ ਚੀਨ ਦੇ ਜੋ ਖਿਲਾੜੀ ਬਣਦੇ ਨੇ, ਜੋ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਦੇ ਨੇ, ਤਾਂ ਉਹਨਾਂ ਦੇ ਬੱਚੇ ਜਦੋਂ ਛੋਟੇ ਹੁੰਦੇ ਨੇ, ਉਦੋਂ ਤੋਂ ਹੀ ਉਹਨਾਂ ਨੂੰ ਟ੍ਰੇਨਿੰਗ ਸ਼ੁਰੂ ਕਰਾਈ ਜਾਂਦੀ ਆ, ਬਿਨਾਂ ਕਿਸੇ ਡਿਸਟਰੈਕਸ਼ਨ ਦੇ, ਨਾ ਕਿ ਉਹਨਾਂ ਨੂੰ ਕੋਈ ਅਕਬਰ ਦੇ ਜਨਮ ਪੜ੍ਹਾਏ ਜਾਂਦੇ ਆ। ਫਿਨਲੈਂਡ ਦਾ ਐਜੂਕੇਸ਼ਨ ਸਿਸਟਮ ਇਦਾਂ ਦਾ ਵਾ ਕਿ ਉੱਥੇ ਪ੍ਰੋਬਲਮ ਸੋਲਵਿੰਗ ਸਕਿੱਲ ਪੜ੍ਹਾਏ ਜਾਂਦੇ ਆ। ਅਕਬਰ ਦੇ ਜਨਮ ਦੇ ਵਿੱਚ ਜਾਂ ਫਿਰ ਸਾਈਨ ਥੀਟਾ ਕੋਸ ਥੀਟਿਆਂ ਦੇ ਵਿੱਚ ਕਿਹੜੇ ਪ੍ਰੋਬਲਮ ਸੋਲਵਿੰਗ ਸਕਿੱਲ ਆ ਗਏ? ਤਾਂ ਉਹ ਬੱਚਿਆਂ ਤੋਂ ਕੀ ਐਕਸਪੈਕਟ ਕਰਦੇ ਹੋ? ਤਾਂ ਇੱਕ ਮਿਡਲ ਕਲਾਸ ਦੇ ਬੰਦੇ ਨੂੰ ਸੋਚ ਦਿੱਤੀ ਜਾਂਦੀ ਹੈ ਜੌਬ ਵਾਲੀ। ਜੌਬ ਮਤਲਬ ਕਿਸੇ ਤੇ ਡਿਪੈਂਡ ਹੋ ਜਾਓ। ਸਰਕਾਰੀ ਜੌਬ ਦਾ ਟ੍ਰੈਂਡ ਸਭ ਤੋਂ ਵੱਧ ਇੰਡੀਆ ਦੇ ਵਿੱਚ ਆ। ਸਰਕਾਰੀ ਜੌਬ ਮਤਲਬ ਸਰਕਾਰ ਤੇ ਡਿਪੈਂਡ ਹੋ ਜਾਓ, ਸਰਕਾਰ ਤੇ ਪਹਿਲਾਂ ਹੀ ਇੰਨਾ ਕਰਜ਼ਾ। ਅਗਰ ਅਸੀਂ ਵੀ ਡਿਪੈਂਡ ਹੋ ਗਏ ਤਾਂ ਫਿਰ ਉਸ ਦੇਸ਼ ਤੋਂ ਅਸੀਂ ਤਰੱਕੀ ਕਿੱਥੋਂ ਭਾਲਦੇ ਹਾਂ? ਉਸ ਦੇਸ਼ ਦਾ ਵਿਕਾਸ ਅਸੀਂ ਕਿੱਥੋਂ ਭਾਲਦੇ ਹਾਂ? ਮੈਂ ਕੋਈ ਸਰਕਾਰੀ ਨੌਕਰੀ ਦੇ ਖਿਲਾਫ ਨਹੀਂ, ਪਰ ਸਰਕਾਰੀ ਨੌਕਰੀ ਕਰਦੇ ਕਰਦੇ, ਨੌਕਰੀ ਕਰਦੇ ਕਰਦੇ ਗਰੋਥ ਵਾਲਾ ਮਾਈਂਡਸੈਟ ਨਾ ਰੱਖਣਾ, ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ ਇੱਕ ਮਿਡਲ ਕਲਾਸ ਦੇ ਬੰਦੇ ਦੀ। ਸਭ ਤੋਂ ਪਹਿਲਾਂ ਤਾਂ ਇੱਕ ਮਿਡਲ ਕਲਾਸ ਦਾ ਬੰਦਾ ਇਹ ਨਹੀਂ ਦੇਖਦਾ ਕਿ ਮੈਂ ਕੀ ਅਫੋਰਡ ਕਰ ਸਕਦਾ ਤੇ ਮੈਂ ਕੀ ਬਾਏ ਕਰ ਸਕਦਾ। ਇੱਕ 12,000 ਕਰੋੜ, 12,000 ਕਰੋੜ ਕੋਈ ਛੋਟੀ ਵੈਲਿਊ ਨਹੀਂ ਹੁੰਦੀ। 12,000 ਕਰੋੜ ਦਾ ਬੰਦਾ ਸੋਚ ਰਿਹਾ ਕਿ ਮੈਂ ਆਪਣਾ ਪ੍ਰਾਈਵੇਟ ਜੈਟ ਲਵਾਂ ਜਾਂ ਨਾ ਲਵਾਂ। ਪਰ ਅਸੀਂ ਪੈਸਾ ਆਉਂਦੇ ਸਾਰ, ਅਗਰ ਸਾਡੇ ਕੋਲ 40 ਲੱਖ ਆ ਗਿਆ, ਅਸੀਂ ਫੋਰਚੂਨਰ ਜ਼ਰੂਰ ਖਰੀਦਣੀ। ਅਗਰ ਮੈਂ ਨਾ ਅੱਜ ਇੱਕ ਭਿਖਾਰੀ ਨੂੰ 1 ਕਰੋੜ ਰੁਪਏ ਦੇ ਦਾਂ ਨਾ, ਸਭ ਤੋਂ ਪਹਿਲਾਂ ਤਾਂ ਨਾ ਉਹ ਬੇਹੋਸ਼ ਹੋ ਜੂ ਕਿ ਮੈਂ ਇਹਨੂੰ ਕਿੱਥੇ ਵਰਤਾਂ, ਕਿੱਥੇ ਖਰਚਾਂ। ਕੁਛ ਕੁ ਟਾਈਮ ਦੇ ਬਾਅਦ ਨਾ ਉਹ ਭਿਖਾਰੀ ਪਹਿਲਾਂ ਨਾਲੋਂ ਵੀ ਗਰੀਬ ਹੋ ਜੂ। ਕਿਉਂ? ਕਿਉਂਕਿ ਉਹਨੇ ਖਰਚੇ 1 ਕਰੋੜ ਦੇ ਪਾਲ ਲੈਣੇ ਆ। ਉਹ 1 ਕਰੋੜ ਤਾਂ ਉਹਨੇ ਗਵਾ ਹੀ ਲੈਣਾ, ਪਲੱਸ ਉਹਨੇ ਮਾਈਨਸ ਦੇ ਵਿੱਚ ਚਲੇ ਜਾਣਾ, ਜਿੱਥੇ ਸੀ ਉਹ ਤੋਂ ਵੀ ਨੀਚੇ ਗਿਰ ਜਾਣਾ। ਪਰ ਜਦੋਂ ਇੱਕ ਬਿਜ਼ਨਸਮੈਨ ਦੇ ਕੋਲ 1 ਕਰੋੜ ਰੁਪਇਆ ਆਊਗਾ ਨਾ, ਸਭ ਤੋਂ ਪਹਿਲਾਂ ਉਹ ਠਹਿਰੂਗਾ। ਉਹ ਬਾਂਦਰ ਵਾਂਗੂ ਟਪੂਸੀਆਂ ਨਹੀਂ ਮਾਰੂਗਾ, ਸਭ ਤੋਂ ਪਹਿਲਾਂ ਉਹਦਾ ਮਨ ਠਹਿਰਦਾ। ਇਹਨੂੰ ਗੁਰਬਾਣੀ ਦੇ ਵਿੱਚ ਕਿਹਾ ਜਾਂਦਾ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਭ ਤੋਂ ਪਹਿਲਾਂ ਤਾਂ ਨਾ ਮਨ ਦਾ ਠਹਿਰਾਵ ਜ਼ਰੂਰੀ ਆ। ਉਹ ਠਹਿਰੂਗਾ, ਉਹ ਸੋਚੂਗਾ ਕਿ ਠੀਕ ਹੈ ਜੀ, ਮੇਰੇ ਕੋਲ 1 ਕਰੋੜ ਰੁਪਇਆ ਆ ਗਿਆ, ਮੇਰੇ ਕੋਲ ਨਾ 2 ਕਿੱਲੇ ਦੀ ਜ਼ਮੀਨ ਆ, ਕਿਉਂ ਨਾ ਮੈਂ 1 ਕਿੱਲੇ ਦੇ ਵਿੱਚ ਜਾਂ ਫਿਰ ਕੁਛ ਕੁ ਜ਼ਮੀਨ ਦੇ ਵਿੱਚ ਉਹ 2 ਕਿੱਲੇ ਦੇ ਕੋਲ ਮੈਂ ਕੋਈ ਬਿਲਡਿੰਗ ਬਣਾਦਾ, ਮੈਂ ਕੋਈ ਦੁਕਾਨਾਂ ਬਣਾਦਾ। ਮਤਲਬ ਦੁਕਾਨਾਂ ਤੋਂ ਰੈਂਟ ਤਾਂ ਆਊਗਾ ਹੀ ਆਊਗਾ, ਪਲੱਸ ਮੇਰੇ ਉਹ 2 ਕਿੱਲੇ ਦਾ ਰੇਟ ਵੀ ਵੱਧ ਜਾਣਾ ਉਹ ਦੁਕਾਨ ਬਣਨ ਦੇ ਨਾਲ। ਇੱਕ ਬਿਜ਼ਨਸਮੈਨ ਇਦਾਂ ਸੋਚੂਗਾ। ਪਰ ਇੱਕ ਭਿਖਾਰੀ ਕੋਲ ਜਦੋਂ 1 ਕਰੋੜ ਆਇਆ ਨਾ, ਉਹਨੂੰ ਇੱਕ ਤਰਥੱਲੀ ਮੱਚ ਜਾਣੀ ਆ ਕਿ ਮੈਂ ਹੁਣ ਇਹ 1 ਕਰੋੜ ਦਾ ਕਰਾਂ ਕੀ, ਕਿੱਥੇ ਇਹਨੂੰ ਮੈਂ ਖਰਚਦਾ ਬਸ 1 ਕਰੋੜ ਨੂੰ।
ਇੱਕ ਗਰੀਬ ਬੰਦਾ, ਮਿਡਲ ਕਲਾਸ ਬੰਦਾ ਨਾ 1 ਕਰੋੜ ਆਉਂਦੇ ਸਾਰ ਸਭ ਤੋਂ ਪਹਿਲਾਂ ਤਾਂ ਨਾ ਇਹ ਸੋਚੂਗਾ, ਮੈਂ ਰੇਂਜ ਰੋਵਰ ਚੱਕ ਲਵਾਂ। ਉਹ ਇੱਕ ਵਾਰ ਦਾ ਤਾਂ ਸਵਾਦ ਉਸਨੇ ਵੇਖ ਲਿਆ, ਠੀਕ ਹੈ, ਰੇਂਜ ਰੋਵਰ ਆ ਗਈ, ਫੋਟੋਆਂ ਵੀ ਕਰਾ ਲਈਆਂ ਉਹਦੇ ਨਾਲ, ਸਵਾਦ ਆ ਗਿਆ ਇੱਕ ਵਾਰ ਦੇ ਵਿੱਚ। ਪਰ ਉਹ ਬੰਦਾ ਇੰਨਾ ਨਹੀਂ ਸੋਚ ਰਿਹਾ ਕਿ ਉਹ ਰੇਂਜ ਰੋਵਰ ਦੀ ਨਾ ਵੈਲਿਊ ਸਮੇਂ ਦੇ ਨਾਲ ਘਟ ਰਹੀ ਹੈ। ਉਹ ਜਿਹੜੀ 1 ਕਰੋੜ ਦੀ ਰੇਂਜ ਰੋਵਰ ਲੈਤੀ ਆ ਨਾ, 4 ਸਾਲ ਬਾਅਦ ਉਹਦੀ ਵੈਲਿਊ 70 ਲੱਖ ਰਹਿ ਜਾਣੀ ਆ, 60 ਲੱਖ ਰਹਿ ਜਾਣੀ ਆ ਉਹਦੀ ਵੈਲਿਊ। ਤੇ ਇੰਨੀ ਮਹਿੰਗੀ ਗੱਡੀ ਦੇ ਵਿੱਚ ਪੈਟਰੋਲ ਵੀ ਕਿੰਨੇ ਦਾ ਪੈਣਾ, ਸਰਚ ਕਰਕੇ ਵੇਖੋ ਕਿ ਤੇਲ ਕਿੰਨੇ ਦਾ ਪੈਣਾ ਵਾ ਇੰਨੀ ਮਹਿੰਗੀ ਗੱਡੀ ਦੇ ਵਿੱਚ। ਤੇ ਫਿਰ ਤੀਜੀ ਗੱਲ ਕਿ ਉਹਦੀ ਮੇਨਟੇਨੈਂਸ ਕਿੰਨੇ ਦੀ ਜਾਣੀ ਆ। ਉਹ 1 ਕਰੋੜ ਆਉਣ ਦੇ ਨਾਲ ਪਹਿਲਾਂ ਤੋਂ ਵੀ ਗਰੀਬ ਹੋ ਜੂ, ਕਿਉਂਕਿ ਰੇਂਜ ਰੋਵਰ ਪਾਲਣਾ ਉਹਦੀ ਔਕਾਤ ਦੇ ਵਿੱਚ ਨਹੀਂ ਸੀ। ਤਾਂ ਇੱਕ ਮਿਡਲ ਕਲਾਸ ਦਾ ਬੰਦਾ ਇਹ ਨਹੀਂ ਵੇਖਦਾ ਕਿ ਮੈਂ ਕੀ ਬਾਏ ਕਰ ਸਕਦਾ ਤੇ ਕੀ ਚੀਜ਼ ਮੈਂ ਅਫੋਰਡ ਕਰ ਸਕਦਾ। ਸਭ ਤੋਂ ਪਹਿਲਾਂ ਤਾਂ ਨਾ ਮੈਂ ਸ਼ਿੰਦੇ ਨਾਮ ਦੇ ਬੰਦੇ ਨੂੰ ਇਹ ਐਗਜ਼ਾਮਪਲ ਦੇਣਾ ਚਾਹੁੰਦਾ, ਮੈਂ ਸ਼ਿੰਦੇ ਨਾਮ ਦੇ ਮੁੰਡੇ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਕਿ ਉਹ ਇਹ ਵੇਖੇ ਕਿ ਮੈਂ ਕੀ ਬਾਏ ਕਰ ਸਕਦਾ ਤੇ ਕੀ ਚੀਜ਼ ਮੈਂ ਅਫੋਰਡ ਕਰ ਸਕਦਾ। ਅਗਰ ਸ਼ਿੰਦਾ ਨਾ ਕਿਸੇ ਚੀਜ਼ ਨੂੰ 3 ਵਾਰ ਖਰੀਦ ਨਹੀਂ ਸਕਦਾ, ਤਾਂ ਉਹ ਉਹ ਚੀਜ਼ ਨੂੰ ਅਫੋਰਡ ਹੀ ਨਹੀਂ ਕਰ ਸਕਦਾ। ਇੱਕ ਮਿਡਲ ਕਲਾਸ ਤੇ ਇੰਜੋਏ ਕਰਨ ਦੇ ਵਿੱਚ ਤੇ ਇੱਕ ਅਪਰ ਕਲਾਸ ਤੇ ਇੰਜੋਏ ਕਰਨ ਦੇ ਵਿੱਚ ਪਤਾ ਕੀ ਫਰਕ ਹੁੰਦਾ? ਇੱਕ ਅਪਰ ਕਲਾਸ ਦਾ ਬੰਦਾ ਵੀ ਸਾਰੀਆਂ ਲਗਜ਼ਰੀ ਜੀਂਦਾ, ਇੰਜੋਏ ਕਰਦਾ, ਪਰ ਉਹਨੂੰ ਉਹ ਲਗਜ਼ਰੀ ਜੀਣ ਦਾ ਨਾ ਟਾਈਮ ਪਤਾ ਹੁੰਦਾ। ਇਹ ਨਹੀਂ ਕਿ 1 ਕਰੋੜ ਆ ਗਿਆ ਉਦਣ ਹੀ ਰੇਂਜ ਰੋਵਰ ਖੜਾ ਦਾਂ, ਉਦਣ ਹੀ ਸਵਾਦ ਆ ਜਾਵੇ ਇੱਕ ਵਾਰ ਤਾਂ ਬਸ। ਉਹਦਾ ਇਹ ਮਾਈਂਡਸੈਟ ਹੁੰਦਾ ਹੀ ਨਹੀਂ। ਉਹਨੂੰ ਇਨਸਟੈਂਟ ਗ੍ਰੈਟੀਫਿਕੇਸ਼ਨ ਨਹੀਂ ਚਾਹੀਦੀ। ਉਹਨੂੰ ਇਹ ਚੀਜ਼ ਆ ਕਿ ਅਗਰ ਅੱਜ ਮੈਨੂੰ ਪੇਨ ਵੀ ਹੋ ਰਿਹਾ, ਅੱਜ ਮੈਨੂੰ ਦਰਦ ਵੀ ਮਿਲ ਜਾਵੇ, ਅੱਜ ਮੈਂ ਗਰੀਬ ਦਿਖ ਜੂੰਗਾ ਬਈ, ਅੱਜ ਮੈਂ ਬ੍ਰਾਂਡਡ ਸ਼ੂਜ਼ ਨਾ ਪਾ ਕੇ ਮੈਂ ਨਾਰਮਲ ਸ਼ੂਜ਼ ਪਾ ਲੂੰਗਾ, ਅੱਜ ਮੈਂ ਉਨੇ ਕੁ ਘਰ ਦੇ ਵਿੱਚ ਰਹਿ ਲੂੰਗਾ, ਪਰ ਹੌਲੀ ਹੌਲੀ ਉਹ ਸਮਾਂ ਆਊਗਾ, ਅਮੀਰ ਬਣਨ ਦਾ, ਅਮੀਰ ਦਿਖਣ ਦਾ ਸਮਾਂ ਆਊਗਾ। ਇੱਕ ਮਿਡਲ ਕਲਾਸ ਬੰਦਾ ਇਹ ਨਹੀਂ ਸਮਝਦਾ ਕਿ ਹੁਣ ਮੇਰਾ ਸਮਾਂ ਅਮੀਰ ਬਣਨ ਦਾ ਵਾ, ਅਮੀਰ ਬਣੇ ਰਹਿਣ ਦਾ ਵਾ, ਜਾਂ ਫਿਰ ਅਮੀਰੀ ਦਿਖਾਉਣ ਦਾ ਵਾ। ਅਮੀਰ ਬਣਨ ਤੇ ਅਮੀਰ ਬਣੇ ਰਹਿਣ ਦੇ ਵਿੱਚ ਫਰਕ ਹੁੰਦਾ। ਇੱਕ ਅਪਰ ਕਲਾਸ ਦਾ ਬੰਦਾ ਇਹ ਚੀਜ਼ ਸਮਝਦਾ ਕਿ ਪਹਿਲਾਂ ਮੈਂ ਐਸੈਟ ਬਣਾਵਾਂ, ਮੈਂ ਪ੍ਰੋਪਰਟੀਜ਼ ਬਣਾਵਾਂ, ਮੈਂ ਪੈਸਿਵ ਇਨਕਮ ਦੇ ਸੋਰਸ ਬਣਾਵਾਂ। ਉਸਨੂੰ ਇਹ ਨਹੀਂ ਹੁੰਦਾ ਕਿ ਮੈਂ ਇੰਨੇ ਦੀ ਜੌਬ ਕਰ ਰਿਹਾ ਵਾਂ, ਅਗਰ ਮੈਂ ਫਟੀ ਹੋਈ ਪੈਂਟ ਪਾਈ ਹੋਈ ਆ ਤਾਂ ਲੋਕ ਕੀ ਕਹਿਣਗੇ। ਉਹਨੂੰ ਇਹ ਚੀਜ਼ ਦਾ ਕੋਈ ਮਤਲਬ ਨਹੀਂ ਹੁੰਦਾ।
ਹਾਂ, ਪੈਂਟਾਂ ਬ੍ਰਾਂਡਡ ਪਾ ਲਓ, ਚਾਹੇ ਖੁਦ ਔਖੇ ਹੋ ਜਾਓ, ਤਾਂ ਇਹਦਾ ਕੀ ਮਤਲਬ ਰਿਹਾ ਬਈ? ਇਹ ਤਾਂ ਇੱਕ ਮਿੱਠਾ ਸ਼ਹਿਦ ਹੋਇਆ ਕਿ ਜਦੋਂ ਤਾਂ ਜ਼ੁਬਾਨ ਤੇ ਰੱਖਿਆ ਕਿ ਵਾਹ ਜੀ ਵਾਹ, ਸਵਾਦ ਹੀ ਆ ਗਿਆ, ਪਰ ਇੰਨਾ ਨਹੀਂ ਵੇਖਿਆ ਕਿ ਅੰਦਰ ਜਾ ਕੇ ਉਹਨੇ ਸਾਡੇ ਸਰੀਰ ਦੀ ਬਰਬਾਦੀ ਜੋ ਕਰਨੀ ਆ। ਇਹ ਲੌਂਗ ਟਰਮ ਵਿਜ਼ਨ ਕੌਣ ਰੱਖਦਾ? ਇੱਕ ਅਪਰ ਕਲਾਸ ਦਾ ਬੰਦਾ। ਤਾਂ ਮੈਂ ਸ਼ਿੰਦੇ ਨੂੰ ਅੱਜ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਨਹੀਂ ਹੁੰਦਾ ਕਿ ਅਗਰ ਅੱਜ 50,000 ਦੀ ਜੌਬ ਲੱਗ ਗਈ ਤਾਂ ਉਸ ਹਿਸਾਬ ਦੇ ਮੈਂ ਖਰਚੇ ਪਾਲ ਲਵਾਂ। ਸਭ ਤੋਂ ਪਹਿਲਾਂ ਸ਼ਿੰਦਾ 50,000, ਜਦੋਂ 50,000 ਦੀ ਸੈਲਰੀ ਕਮਾ ਰਿਹਾ ਵਾ ਤਾਂ ਆਪਣਾ ਇੱਕ ਫਾਈਨੈਂਸ ਦਾ ਬਜਟ ਰੱਖੇ, 50 30 20, ਮਤਲਬ 50% ਉਹਦਾ ਪੈਸਾ ਉਹਦੀਆਂ ਜ਼ਰੂਰਤਾਂ ਦੇ ਵਿੱਚ ਜਾਣਾ ਚਾਹੀਦਾ। ਜ਼ਰੂਰਤਾਂ, ਸਿਰਫ ਜ਼ਰੂਰਤਾਂ, ਜਿਵੇਂ ਕਿ ਰੋਟੀ, ਕੱਪੜਾ ਹੋ ਗਿਆ, ਮਕਾਨ ਹੋ ਗਿਆ, ਇਹਨਾਂ ਤੋਂ ਬਿਨਾਂ ਉਹ ਜਿੰਦਾ ਨਹੀਂ ਰਹਿ ਸਕਦਾ, ਉਹ ਉਹਦੀਆਂ ਜ਼ਰੂਰਤਾਂ ਨੇ। ਤੇ 30% ਉਹ ਇਨਵੈਸਟਮੈਂਟ ਲਈ ਕੱਢੇ। ਇੱਕ ਮਿਡਲ ਕਲਾਸ ਬੰਦਾ ਕੌਣ ਹੁੰਦਾ? ਜਿਹਦੀ ਸੈਲਰੀ ਤੇ ਉਹਦਾ ਖੁਦ ਦਾ ਹੱਕ ਹੁੰਦਾ ਹੀ ਨਹੀਂ। ਉਹਨੂੰ ਦਿਖਾਇਆ ਇਸ ਤਰੀਕੇ ਨਾਲ ਜਾਂਦਾ ਕਿ ਤੁਹਾਡੀ ਸੈਲਰੀ ਆ ਗਈ। ਉਹਦੀ ਸੈਲਰੀ ਦਾ ਹੱਕ ਕਰੋੜਪਤੀ ਬੰਦਿਆਂ ਦਾ ਹੁੰਦਾ ਵਾ। ਜੋ ਬਿਜ਼ਨਸਮੈਨ ਨੇ ਨਾ, ਜੋ ਫਾਈਨੈਂਸ ਨੂੰ ਸਮਝਦੇ ਨੇ, ਇੱਕ EMPLOYEE ਦੀ ਸੈਲਰੀ ਨੂੰ ਉਹੀ ਖਾਂਦੇ ਨੇ। ਸਭ ਤੋਂ ਪਹਿਲਾਂ ਉਹਦੀ ਸੈਲਰੀ ਤੇ ਟੈਕਸ ਲੱਗਦਾ, ਫਿਰ ਉਹਦੀ ਸੈਲਰੀ ਤੇ ਇੱਕ ਸਾਇਲੈਂਟ ਟੈਕਸ ਲੱਗਦਾ ਵਾ ਜਿਹਨੂੰ ਇਨਫਲੇਸ਼ਨ ਕਿਹਾ ਜਾਂਦਾ, ਜੋ ਉਹਦੇ ਪੈਸੇ ਦੀ ਵੈਲਿਊ ਘਟਾ ਰਹੀ ਆ। ਤਾਂ ਸਭ ਤੋਂ ਪਹਿਲਾਂ ਮੈਂ ਸ਼ਿੰਦੇ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਉਹਦੀ ਸੈਲਰੀ ਆਉਂਦੀ ਆ, ਸਭ ਤੋਂ ਪਹਿਲਾਂ ਹੱਕ ਰੱਖੇ ਉਹ ਇਨਵੈਸਟਮੈਂਟ ਦਾ। ਇਹਨੂੰ ਕਿਹਾ ਜਾਂਦਾ ਪੇ ਯੋਰਸੈਲਫ ਫਸਟ। ਉਹਨੂੰ ਇੱਕ ਇਦਾਂ ਦੇ ਅਕਾਊਂਟ ਵਿੱਚ ਰੱਖੇ ਜਿਹਤੇ ਨਾ ਤਾਂ ਕਿਸੇ ਮਹਿੰਗਾਈ ਦਾ ਹੱਕ ਵਾ, ਨਾ ਹੀ ਕਿਸੇ ਟੈਕਸ ਦਾ ਹੱਕ ਵਾ ਤੇ ਨਾ ਹੀ ਕਿਸੇ ਦਾ ਵੀ ਹੱਕ ਨਹੀਂ। ਉਹ ਪੈਸੇ ਨੇ ਸਿਰਫ ਤੇ ਸਿਰਫ ਗਰੋ ਹੋਣਾ। ਸ਼ਿੰਦਾ ਆਪਣਾ ਪੈਸਾ ਇਦਾਂ ਦੇ ਅਕਾਊਂਟ ਦੇ ਵਿੱਚ ਰੱਖੇ, ਚਾਹੇ ਪਹਿਲਾਂ ਉਹ FD ਹੀ ਕਰਾ ਲਵੇ, ਚਾਹੇ ਕੋਈ ਗੋਲਡ ਬਾਈ ਕਰ ਲਵੇ।